ਫਰਾਡ ਇਮੀਗ੍ਰੇਸ਼ਨਾਂ ਦੇ ਖਿਲਾਫ Bhana Sidhu ਵਲੋਂ ਖੋਲ੍ਹਿਆ ਗਿਆ ਮੋਰਚਾ, Mohali ਵਿਖੇ ਕੀਤਾ ਵੱਡਾ ਇਕੱਠ।
ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ Mohali ਦਾ ਮਾਫੀਆ ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ, ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, ਚੌਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉਦੋਂ ਘੱਟੋ ਘੱਟ ਪੰਦਰਾਂ ਵੀਹ ਬੰਦਿਆਂ ਦੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ? ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਇਹਨਾਂ ਨੇ, ਪੱਗ ਲਾ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਜਿਹੜੇ ਬੰਦੇ ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ ਸਾਡੇ ਕੋਲੇ ਵੀਡੀਓ ਆ, ਮਾਫੀ ਮੰਗੀ ਤੇ ਸਾਰੇ ਪੈਸੇ ਉਹਦੇ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਾਹੀ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਿਹੜੋ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ, ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਣੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ। ਇਹ ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬੇ ਤੋਂ ਤੁਸੀਂ ਅਲੱਗ ਅਲੱਗ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਂਦੇ, ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ। ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ। ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ। ਸਾਰੇ ਇਸ ਗੱਲ ਨੂੰ ਧਿਆਨ ਨਾਲ ਗੌਰ ਨਾਲ ਸੁਣ ਲਿਓ। ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੈਂ ਮੈਂ ਮੇਰਾ ਸਿਹਤ ਨਹੀਂ ਪੂਰੀ ਠੀਕ ਹੈ, ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼। ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ, ਸਰਕਾਰ ਪੰਜਾਬ ਸਰਕਾਰ ਡਰਾਮੇ ਕਰਦੀ, ਅਸੀਂ ਘਰ ਢਾਤੇ ਜੀ, ਅਸੀਂ ਉਹ ਢਾਤੇ ਜੀ, ਗਰੀਬਾਂ ਢਾਹ ਕੇ। ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ?
ਇਹਨਾਂ ਦੇ ਖਿਲਾਫ ਜਿਹੜੀਆਂ ਦਸ ਦਸ ਐਫ ਆਰ ਆਈਆਂ ਨੇਗੀਆਂ, ਪੰਦਰਾਂ ਪੰਦਰਾਂ ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਹੋ, ਪੰਦਰਾਂ ਤੋਂ ਜਿਹੜਾ ਵੀਹ ਪਰਸੈਂਟ ਜਿਹੜੇ ਇਹਨਾਂ ਦੇ ਖਿਲਾਫ ਐਫ ਆਰ ਆਈਆਂ ਹੋਈਆਂ ਨੇ, ਅੱਸੀ ਪਰਸੈਂਟ ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ। ਪਰਚੇ ਨਹੀਂ ਪੰਜਾਬ ਸਰਕਾਰ, ਪੰਜਾਬ ਪੁਲਿਸ ਕਰਦੀ। ਇਸ ਕਰਕੇ ਅਸੀਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ ਸੌ ਗੁਣਾ ਵੱਡਾ ਮਾਫੀਆ ਹੈ। ਇਹ ਵੀਹ ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ, ਆਹ ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ। ਇਹਨਾਂ ਨੇ ਘੱਟੋ ਘੱਟ ਤਿੰਨ ਤਿੰਨ ਚਾਰ ਸੌ ਚਾਰ ਸੌ ਕਰੋੜ ਦੀ ਠੱਗੀ ਹੈ ਜੀ। ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ ਦੋ ਤਿੰਨ ਹਜ਼ਾਰ ਕਰੋੜ ਦੀ ਠੱਗੀ ਹੈ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ, ਹੱਥ ਖੜਾ ਕਰਿਓ।
ਗਿਆਰਾਂ ਕਰੋੜ ਦੀ ਮਨਪ੍ਰੀਤ ਸਿੰਘ ਠੱਗ ਕੀਤੀ ਹੈ, ਗਰੀਬਾਂ ਨੂੰ ਲੁੱਟਿਆ ਉਹਨੇ।
ਇੱਕ ਮਿੰਟ, ਹਾਂਜੀ, ਉਹ ਕਿੱਥੋਂ ਦਾ ਮਨਪ੍ਰੀਤ?
ਦੇਖੋ ਜੀ, ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ ਜਲੰਧਰ।
ਇੱਕ ਮਿੰਟ ਮਾਤਾ, ਤੁਸੀਂ ਮੈਂ ਇਕੱਲੇ ਮੈਂ ਬੁਲਾ ਲੂੰਗਾ, ਮੈਂ ਤੇ ਸਾਰਾ ਧਿਆਨ ਉਧਰ ਨੂੰ ਮਾਰੂੰਗਾ। ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ, ਜਿਹੜਾ ਕਿ ਕੀਰਤਨੀਏ ਜਥੇ ਦਾ ਆਪਾਂ ਨਾਂ ਲੈਂਦੇ, ਉਹ ਮੈਨੂੰ ਪਤਾ ਹੈ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ। ਆ ਜਿਹੜਾ ਦੂਜੇ ਨੰਬਰ ਤੇ ਮਨਪ੍ਰੀਤ ਸਿੰਘ ਖੁਰਾਣਾ, ਇਹਨੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ। ਆ ਜਿਹੜਾ ਕਿ ਇਹ ਆ, ਤੁਸੀਂ ਇੱਧਰ ਨਾ, ਤੁਸੀਂ ਐਂ ਕਰੋ ਬਾਈ ਜੀ, ਦੋ ਜਣੇ ਬੈਨਰ ਲੈ ਕੇ ਇੱਧਰ ਆ ਜਾ ਕਰੋ, ਆਪਾਂ ਮੀਡੀਆ ਵੀ ਦੇਖਦਾ, ਸਾਰਾ ਧਿਆਨ ਇੱਧਰ ਨੂੰ ਰਹੂਗਾ। ਦੋ ਜਣੇ ਪਲੀਜ਼, ਸਾਰੇ ਨਾ, ਦੋ ਜਣੇ ਪਲੀਜ਼, ਦੋ ਜਣੇ ਬਾਈ, ਦੋ ਜਣੇ। ਇੱਥੇ ਬੁਲਾਉਣਾ ਮੈਂ, ਇੱਥੇ ਬੁਲਾਉਣਾ। ਇਸ ਕਰਕੇ ਮੀਡੀਆ ਆਪਣਾ ਬਹੁਤ ਸਾਥ ਦੇ ਰਿਹਾ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਜਿੰਨੇ ਵੀ ਮੀਡੀਆ ਵਾਲੇ ਪਹੁੰਚੇ ਨੇਗੇ ਨਾ, ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ, ਜੋ ਮਸਲਾ ਆਪਣਾ ਹੱਲ ਕਰਨਾ ਮੀਡੀਆ ਨੇ ਕਰਨਾ। ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ, ਰਸਤਾ ਵੀ ਖਿਲਾਉਣੇ ਆ। ਪਲੀਜ਼, ਆਪਣੇ ਕੋਲੇ ਪ੍ਰਬੰਧ ਬਾਈ ਬਹੁਤ ਘੱਟ ਨੇਗੇ, ਬੁਲਾਰੇ ਹੋਰ ਵੀ ਬਹੁਤ ਆ ਰਹੇ ਨੇਗੇ।
ਮਾੜੇ ਪਿੱਛੇ ਹੋ, ਮਾੜੇ ਪਿੱਛੇ ਨੂੰ ਹੋ, ਥੋੜੇ ਪਿੱਛੇ ਹੋ ਭਾਈ, ਭਾਈ ਥੋੜੇ ਪਿੱਛੇ ਹੋ।
ਹਾਂਜੀ, ਕੋਈ ਨਾ ਕੋਈ ਨਾ, ਥੱਲੇ ਰੱਖੋ ਮਾੜਾ, ਥੱਲੇ ਥੋੜਾ ਥੱਲੇ ਰੱਖੋ ਪਲੀਜ਼।
ਭਾਈ ਚੁੱਪ ਯਾਰ।
ਹਟ ਜਾ ਬਾਈ, ਮੈਂ ਆਪੇ ਬੁਲਾ ਲੂੰ। ਮੈਨੂੰ ਕੱਲਾ ਕੱਲਾ ਬੰਦਾ ਦਿਖ ਰਿਹਾ। ਮੈਂ ਉਹ ਕਿਸਾਨ ਦਾ ਪੁੱਤ ਜਿਹਨੇ ਸਾਰਾ ਕੰਮ ਕੀਤਾ ਹੋਇਆ। ਮੈਂ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੂੰ ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਸਾਰਾ ਕੁਝ ਪਤਾ ਹੈ। ਮੈਨੂੰ ਕੱਲਾ ਕੱਲਾ ਬੰਦਾ, ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ। ਕੱਲੇ ਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ। ਸਾਰੇ ਮੇਰੇ ਭਰਾਓ, ਕੱਲੇ ਕੱਲੇ ਬੰਦੇ ਨੂੰ ਮੈਂ ਦੇਖ ਰਿਹਾ। ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹੁੰਦਾ, ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਚਿੱਟੇ ਨਸ਼ੇ ਦੇ ਨਾਲੋਂ ਇਹ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ। ਜਿਹੜੀਆਂ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ, ਇਹ ਪੰਜਾਬ ਦਾ ਤੇਰਾਂ ਹਜ਼ਾਰ ਹਜ਼ਾਰ ਤੋਂ ਪਿੰਡ ਘੱਟ ਹੈ, ਤੇਰਾਂ ਹਜ਼ਾਰ ਤੋਂ ਪਿੰਡ ਘੱਟ ਹੈ। ਹਰੇਕ ਪਿੰਡ ਦੇ ਵਿੱਚ ਦਸ ਤੋਂ ਪੰਦਰਾਂ ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਹੈ।
ਇਹ ਕਿ ਮੈਂ ਗੱਲ ਦੱਸ ਰਿਹਾ ਨਾ ਮਾਫੀਆ ਬਾਰੇ, ਦਸ ਤੋਂ ਪੰਦਰਾਂ ਨਾ, ਫਿਰ ਕਸਬੇ ਆ ਗਏ, ਫਿਰ ਵੱਡੇ ਸ਼ਹਿਰ ਆ ਗਏ, ਦੁਕਾਨਦਾਰ, ਵਪਾਰੀ ਵਰਗ, ਮਜ਼ਦੂਰ, ਕਿਸਾਨ, ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਹੱਥ ਬਣਾ ਲਓ ਯਾਰ, ਮੈਂ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰਦਾ। ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ। ਕਿਸੇ ਨੇ ਆਪਣਾ ਘਰ ਵੇਚ ਕੇ, ਕਿਸੇ ਨੇ ਆਪਣੀ ਦੁਕਾਨ ਵੇਚ ਕੇ, ਕਿਸੇ ਨੇ ਕਿਤੋਂ ਪੈਸੇ ਇਕੱਠੇ ਰਿਸ਼ਤੇਦਾਰਾਂ ਤੋਂ ਕਰਕੇ ਦਿੱਤੇ ਨੇਗੇ। ਅਨੇਕਾਂ ਜਿਹੜੇ ਕਿ ਮਾਂ-ਬਾਪਾਂ ਦੀ ਮੌਤ ਇਸ ਗਮ ਦੇ ਵਿੱਚ ਹੋ ਚੁੱਕੀ ਹੈ, ਅਨੇਕਾਂ ਮਾਂ-ਬਾਪਾਂ ਦੀ ਗਮ ਦੇ ਵਿੱਚ ਮੌਤ, ਕਿਉਂਕਿ ਅਨੇਕਾਂ ਕੁੜੀਆਂ ਦੇ ਘਰ, ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅਮਰੀ ਤਾਰ ਛੱਡਿਓ, ਇਹਨਾਂ ਨੇ ਕੀ ਕੀਤਾ? ਜਿੰਨੀਆਂ ਫਾਈਲਾਂ ਇਹ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਤੇ, ਜਿੰਨੇ ਨੌਜਵਾਨਾਂ ਨੇ ਬਾਹਰ ਭੇਜੇ ਨੇ। ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ, ਧਿਆਨ ਨਾਲ ਸੁਣ ਲਿਓ। ਕੈਨੇਡਾ ਦੇ ਵਿੱਚ ਕੀ ਹੋਇਆ? ਇਹਨਾਂ ਨੇ ਜਾਲੀ ਫਰਜ਼ੀ ਫਾਈਲਾਂ ਲਾ ਲਾ ਕੇ, ਫਰਜ਼ੀ ਫਾਈਲਾਂ ਬਣਾ ਬਣਾ ਕੇ, ਉੱਥੇ ਸਰਕਾਰੀ ਕਾਲਜ ਆ ਜੀ, ਉੱਥੇ ਆਹ ਕਾਲਜ ਆ ਜੀ, ਸਿਰਫ ਜਾਲੀ ਕਾਲਜ ਬਣਾਏ ਹੋਏ ਸੀ ਉਹਨਾਂ ਦੇ। ਉੱਥੇ ਸਾਰੇ ਦੇ ਸਾਰੇ ਆਪਣਾ ਢਾਂਚਾ ਤਿਆਰ ਕਰਕੇ ਜਦੋਂ ਉੱਥੇ ਨੌਜਵਾਨ ਪੜ੍ਹ ਲਈ ਗਏ, ਉੱਥੇ ਤਾਂ ਕਾਲਜ ਹੀ ਨਹੀਂ ਸੀ ਹੈਗੇ, ਉਹ ਤਾਂ ਕਾਲਜ ਹੀ ਨਹੀਂ ਹੈਗੇ। ਉਹ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨੇ ਲਾਏ, ਜਿਹੜੇ ਦੇਸ਼ ਦੇ ਵਿੱਚ ਕਿਤੇ ਧਰਨੇ ਨਹੀਂ ਲੱਗੇ। ਉੱਥੇ ਇਹਨਾਂ ਨੇ ਉੱਥ ਮੁੱਥ ਕਰਕੇ ਨੌਜਵਾਨਾਂ ਨੂੰ ਭੇਜਿਆ। ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸੜਕਾਂ ਦੇ ਉੱਪਰ ਰਾਤਾਂ ਕੱਢਦੇ ਨੇ, ਜਿਹੜੇ ਗੱਲਾਂ ਕਹਿੰਦੇ ਸੀ ਉੱਥੇ ਵੱਡੀਆਂ ਵੱਡੀਆਂ ਕੰਪਨੀ ਨੇ ਅਸੀਂ ਪੈਸੇ ਅਸੀਂ ਤੁਹਾਡੇ ਤੋਂ ਲੈ ਲਏ ਤੇ ਤੁਹਾਨੂੰ ਉੱਥੇ ਕੰਮ ਦਿਵਾਵਾਂਗੇ। ਦੱਸੋ ਮੈਨੂੰ ਉੱਥੇ ਕਿਹੜੀ ਕੰਪਨੀ ਆ, ਤੇ ਪੁੱਛੋ ਉੱਥੇ ਜਾ ਕੇ ਉੱਥੋਂ ਦੇ ਇੱਥੇ ਕਿੰਨੇ ਬੰਦੇ ਆਏ ਹੋਣ, ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਵਾਇਆ। ਇੰਗਲੈਂਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ, ਤੁਸੀਂ ਉਹਦੇ ਵਿੱਚ ਇੱਥੇ ਸਾਡੇ ਤੋਂ ਵੀਜ਼ਾ ਲਵਾਓ, ਉੱਥੇ ਜਾ ਕੇ ਤੁਸੀਂ ਜੌਬ ਕਰੋਗੇ। ਸਾਰਿਆਂ ਦੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ। ਕੋਲੋਂ ਮੈਂ ਕਹਿਣਾ, ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ, ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ, ਇਹ ਕਿਹੜੀ ਇਹਨਾਂ ਦੇ ਕੋਲੇ ਘਰੇ ਯੂਨੀਵਰਸਿਟੀਆਂ ਬਣਾਈ ਬੈਠੇ ਨੇ। ਇਹ ਪ੍ਰਿੰਟਰ ਰੱਖ ਲਿਆ, ਪ੍ਰਿੰਟਰ ਦੇ ਵਿੱਚੋਂ ਯੂਨੀਵਰਸਿਟੀ ਡਿਗਰੀ ਕੱਢਤੀ ਜੀ, ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕੱਢਤੀ ਜੀ, ਆਪ ਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ। ਫੰਡਾਂ ਦੇ ਨਾਂ ਤੇ ਇਹਨਾਂ ਨੇ, ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਫੰਡ ਸ਼ੋਅ ਕਰਨ ਦੇ ਨਾਂ ਤੇ ਲਿਆ। ਕਿਹੜਾ ਫੰਡ ਸ਼ੋਅ ਕਰਿਆ ਜੀ ਦਿਖਾਓ। ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ। ਆਹ ਪ੍ਰਸ਼ਾਸਨ ਖੜਾ ਇੱਥੇ ਅਤੇ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ। ਘੱਟੋ ਘੱਟ ਮਤਲਬ ਅਸੀਂ ਸੌ ਦੋ ਸੌ ਬੰਦੇ ਦਾ ਅਸੀਂ ਪੁਲਿਸ ਵਾਲਿਆਂ ਦੇ ਪੈਸੇ ਦਵਾਏ ਨੇਗੇ ਜਵਾਕਾਂ ਦੇ, ਸੌ ਦੋ ਸੌ ਦੇ। ਜਿਹੜੇ ਆ ਇੱਕ ਭੁੱਲਰ ਹਿੱਟ ਤੋਂ ਰਿਟਾਇਰ ਹੋਇਆ ਏਐਸਆਈ ਆ, ਇੱਕ ਮੇਰੇ ਕੋਲੇ ਇੰਸਪੈਕਟਰ ਆਇਆ ਜਲੰਧਰ ਦਾ, ਰਿਟਾਇਰ ਹੋਇਆ ਹੋਇਆ, ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਆ, ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹਿਆ ਪੈਸੇ ਇਕੱਠੇ ਕਰਕੇ, ਇਹਨਾਂ ਨੇ ਠੱਗੀਆਂ ਮਾਰ ਲਈਆਂ ਜੀ।
ਤਾੜੀਆਂ ਨਾ ਮਾਰੋ ਜੀ।
ਤਾੜੀਆਂ ਨਾ ਮਾਰੋ, ਕੋਈ ਗੱਲ ਨਹੀਂ, ਮੈਂ ਸਾਰਾ ਕੋਈ ਗੱਲ ਨਹੀਂ, ਸਾਰਾ ਹਿਸਾਬ ਕਿਤਾਬ ਤਾੜੀ, ਕੋਈ ਗੱਲ ਨਹੀਂ। ਜੇ ਕੋਈ ਗੱਲ ਚੰਗੀ ਆ ਤੁਸੀਂ ਉਹ ਤੇ ਕਰ ਵੀ ਸਕਦੇ ਹੋ, ਕੋਈ ਗੱਲ ਨਹੀਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਇਹਨਾਂ ਨੇ ਕੀਤਾ, ਇੰਨਾ ਲੋਕਾਂ ਨਾਲ ਧੱਕਾ ਕੀਤਾ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਚਿੱਟੇ ਦੇ ਨਾਲੋਂ ਵੱਡਾ ਮਾਫੀਆ। ਤੁਸੀਂ ਇਹਨਾਂ ਦੇ ਕਦੋਂ ਘਾਟਾ ਹੋਗੇ, ਇਹਦੇ ਇਹਨਾਂ ਦੇ ਕਦੋਂ ਸਖਤ ਕਾਰਵਾਈਆਂ ਕਰੋਗੇ? ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ। ਤੁਸੀਂ ਮੇਰੇ ਉੱਪਰ ਨੌ ਪਰਚੇ ਪਾਏ, ਮੇਰੀਆਂ ਭੈਣਾਂ ਉੱਪਰ ਤਿੰਨ ਸੌ ਸੱਤ ਦੀ ਧਾਰਾ ਲਾਈ, ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾਇਆ। ਮੈਂ ਆਹ ਖੜਾ ਲੋਕਾਂ ਦੇ ਵਿੱਚ, ਮੇਰੀ ਬਾਤ ਚੁੱਪ ਕਰਾ ਲਈ। ਹਰ ਬੁੱਧਵਾਰ ਨੂੰ ਮੈਂ ਬਹਿਣਾ, ਹਰ ਬੁੱਧਵਾਰ ਨੂੰ ਮੈਂ ਲੋਕਾਂ ਦੀ ਬਹਿ ਕੇ ਗੱਲ ਸੁਣਦਾ। ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮਾਫੀਆ ਉੱਥੇ ਇਕੱਠਾ ਹੋ ਕੇ ਐਸਐਸਪੀ ਕੋਲੇ ਗਿਆ ਸੀ, ਉਹ ਮਾਫੀਆ ਇੱਥੇ ਆ ਕੇ ਜਵਾਬ ਦੇਵੇ ਜਿਹੜਾ ਐਸਐਸਪੀ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਭਾਨਾ ਪੈਸੇ ਲੈਂਦਾ ਜੀ, ਭਾਨਾ ਡਰਾਉਂਦਾ ਧਮਕਾਉਂਦਾ, ਇੱਥੇ ਲੋਕਾਂ ਦੇ ਵਿੱਚ ਆ ਕੇ ਸਾਬਤ ਕਰੇ। ਮੈਂ ਉਹੀ ਜਿਹੜਾ ਕਿ ਆਹ ਰੋਡ ਮਾਰ ਤੇ ਮੈਂ ਮੂੰਹ ਕਾਲਾ ਕਰਕੇ ਆਪਦਾ ਲੋਕਾਂ ਦੇ ਵਿੱਚ ਜਾਊਂਗਾ। ਮੇਰਾ ਮੂੰਹ ਕਾਲਾ ਕਰ ਦਿਓ। ਮੇਰੇ ਕਿਸੇ ਮੈਂ ਜਾਂ ਕਿਸੇ ਮੇਰੇ ਬੰਦੇ ਨੇ ਕਿਸੇ ਨੇ ਪੈਸੇ ਲੈਤੇ ਹੋਣ, ਜੇ ਮੇਰੀ ਟੀਮ ਦੇ ਵਿੱਚੋਂ ਕੋਈ ਬੰਦਾ ਗਲਤੀ ਕਰੂਗਾ, ਸਭ ਤੋਂ ਪਹਿਲਾਂ ਮੈਂ ਐਕਸ਼ਨ ਉਹਦੇ ਖਿਲਾਫ ਲਊਂ, ਸਭ ਤੋਂ ਪਹਿਲਾਂ ਮੈਂ ਜਲੂਸ ਉਹਦਾ ਕੱਢੂੰ। ਹਾਂਜੀ, ਇਹ ਕੌਣ ਹੈ ਜੀ? ਇਹ ਏਜੰਟ ਹੈ। ਏਜੰਟ ਦਾ ਆਪਾਂ ਗੱਲ ਕਰਦੇ ਹਾਂ ਨਹੀਂ ਵੀ ਲਿਆਓ ਵੱਡੀਆਂ ਫੋਟੋਆਂ ਕਢਾ ਕੇ ਲਿਆਓ। ਇਸ ਕਰਕੇ ਵੀਰੋ ਭਰਾਵੋ, ਅਸੀਂ ਕਹਿੰਦੇ ਵੀ ਸਾਡੇ ਖਿਲਾਫ ਕੋਈ ਸਬੂਤ ਲੈ ਕੇ ਆਓ। ਅਸੀਂ ਸਾਬਤ ਕਰਦਾ, ਮੈਂ ਮੈਂ ਸਾਬਤ ਕਰਦਾ ਕਿ ਅਸੀਂ ਲੋਕਾਂ ਦਾ ਕਿਵੇਂ ਕਰੋੜਾਂ ਰੁਪਇਆ ਦਵਾਇਆ। ਸਾਡੇ ਨਾਲ ਸਿਰ ਧੜ ਦੀ ਬਾਜੀ ਲਾ ਕੇ, ਇਹ ਕੋਈ ਛੋਟਾ ਮੋਟਾ ਮਾਫੀਆ ਨਹੀਂ ਹੈਗਾ ਬਾਈ। ਇੱਕ ਨਾ ਇੱਕ ਨਾ ਇਹਨਾਂ ਦਾ ਕੋਈ ਬਿਲਡਰ ਆ ਇੱਥੋਂ Mohali ਦਾ ਬਿਲਡਰ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਮੈਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਉਹਦਾ ਮੈਂ ਖੁਲਾਸਾ ਕਰੂੰ। ਉਹ ਬਿਲਡਰ ਪਤਾ ਕੀ ਕਹਿੰਦਾ ਇਹਨਾਂ ਨੂੰ, ਲੱਖ ਲੱਖ ਦੋ ਦੋ ਲੱਖ ਰੁਪਇਆ ਮੈਨੂੰ ਦਿਓ, ਜੇਲ੍ਹ ਦੇ ਵਿੱਚ ਮੇਰੇ ਗੈਂਗਸਟਰ ਬੈਠੇ ਨੇ, ਭਾਨੇ ਨੂੰ ਫੋਨ ਕਰਾਊਂ। ਉਸ ਬਿਲਡਰ ਨੂੰ ਮੈਂ ਕਹਿਣਾ ਚਾਹਣਾ, ਜਿੱਦਾਂ ਮਰਜ਼ੀ ਤੂੰ ਗੈਂਗਸਟਰ ਲਿਆਈ, ਪਹਿਲਾਂ ਵੀ ਬੜੇ ਫੋਨ ਕਰਾਏ ਨੇ। ਮੈਂ ਨੌਜਵਾਨਾਂ ਨੂੰ ਗੈਂਗਸਟਰ ਨਹੀਂ ਕਹਿੰਦਾ ਹੁੰਦਾ, ਕਿਉਂਕਿ ਗੈਂਗਸਟਰ ਬਣਾਉਣ ਵਾਲੇ ਇਹ ਨੇਗੇ। ਜਦੋਂ ਮੈਂ ਉਹਨਾਂ ਨੌਜਵਾਨਾਂ ਦੇ ਮੈਨੂੰ ਫੋਨ ਆਉਂਦੇ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੂੰ, ਜਿਨ੍ਹਾਂ ਨੂੰ ਇਹ ਗੈਂਗਸਟਰ ਕਹਿੰਦੇ ਨੇ, ਮੈਂ ਗੈਂਗਸਟਰ ਨਹੀਂ ਕਹਿੰਦਾ। ਜਦੋਂ ਮੈਂ ਉਹਨਾਂ ਨੂੰ ਪੂਰਨ ਤੌਰ ਤੇ ਗੱਲ ਸਮਝਾਉਣਾ ਨਾ, ਫਿਰ ਇਹ ਡੰਡਾ ਚੜ੍ਹ ਕੇ ਇਹਨਾਂ ਤੋਂ ਹੀ ਪੈਸੇ ਲੈਂਦੇ ਨੇ। ਇਸ ਕਰਕੇ ਉਹ ਕਹਿੰਦਾ ਵੀ ਮੈਨੂੰ ਦੋ ਲੱਖ ਰੁਪਇਆ ਦਿਓ, ਭਾਨਾ ਤੁਹਾਨੂੰ ਫੋਨ ਨਹੀਂ ਆਊ, ਭਾਨਾ ਤੁਹਾਡੇ ਉੱਥੇ ਨਹੀਂ ਆਊ। ਤੁਸੀਂ ਜਿੱਦਾਂ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਤੁਸੀਂ ਉਹ ਖਾਰੜ ਦਿਮਾਗ ਦੇ ਬੰਦੇ ਨਾਲ ਪੰਗਾ ਲੈਤਾ ਜਿਹੜਾ ਮਰ ਸਕਦਾ, ਜਿਹੜਾ ਆਪਣੇ ਲੋਕਾਂ ਲਈ ਕੁਝ ਵੀ ਕਰ ਸਕਦਾ। ਤੁਸੀਂ ਮੇਰੇ ਉੱਪਰ ਜੋ ਪਹਿਲਾਂ ਜ਼ੋਰ ਲਾਇਆ ਸਰਕਾਰ ਨੇ, ਮੈਂ ਮੈਂ ਸਰਕਾਰ ਨੂੰ ਕੀ ਚਾਹਣਾ, ਮੈਂ ਅੱਜ ਵੀ ਸਰਕਾਰ ਨੂੰ ਹੀ ਕਹਿਣਾ ਚਾਹਣਾ ਵੀ ਡਰਾਮੇ ਨਾ ਕਰੋ, ਇਹਨਾਂ ਦੇ ਖਿਲਾਫ ਕੋਈ ਕਾਨੂੰਨ ਲੈ ਕੇ ਆਓ। ਕਾਨੂੰਨ ਤੁਸੀਂ ਕਿਉਂ ਨਹੀਂ ਬਣਾ ਰਹੇ? ਸੁਣੋ ਮੇਰੀ ਧਿਆਨ ਨਾਲ ਗੱਲ। ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਉਹ ਤਾਂ ਏਜੰਟਾਂ ਨੂੰ ਜਾ ਕੇ ਸਨਮਾਨਿਤ ਕਰਦਾ, ਫੋਟੋਆਂ ਅਸੀਂ ਉਹਦੀ ਸਾਡੇ ਕੋਲੇ ਫੋਟੋਆਂ ਅਸੀਂ ਪੇਸ਼ ਕਰ ਦਾਂਗੇ। ਮੀਤ ਹੇਅਰ ਆ ਉਹ।